ਉਹਨਾਂ ਦੇ ਨਾਲ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਕੇ ਅਤੇ ਜਿੱਥੇ ਤਲਵਾਰ ਦੀ ਤਾਕਤ ਦੇ ਨਾਲ ਗੁਰੂ ਸਾਹਿਬ ਜੀ ਨੇ 14 ਜੰਗਾਂ ਲੜ ਕੇ ਤਲਵਾਰ ਦੀ ਤਾਕਤ ਦੇ ਨਾਲ ਦੁਸ਼ਮਣ ਦੇ ਦੰਦ ਖੱਟੇ ਕੀਤੇ, ਉੱਥੇ ਹੀ ਕਲਮ ਦੀ ਤਾਕਤ ਦੇ ਨਾਲ ਹਕੂਮਤ ਨੂੰ ਢਹਿ ਢੇਰੀ ਕਰ ਦਿੱਤਾ। ਆਓ ਸਤਿਗੁਰਾਂ ਦੀ ਪਾਵਨ ਫਤਿਹ ਦੇ ਨਾਲ ਸਾਂਝ ਪਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨਾ ਸਾਹਿਬ ਜੀ ਦੀ ਪਾਵਨ ਧਰਤੀ, ਜਿੱਥੇ ਸਤਿਗੁਰਾਂ ਨੇ, ਇਤਿਹਾਸਕਾਰ ਦੱਸਦੇ ਨੇ ਕਿ ਲਗਭਗ 3 ਮਹੀਨੇ ਦੇ ਲਗਭਗ ਸਤਿਗੁਰੂ ਜੀ ਇਸ ਸਥਾਨ ਤੇ ਸੰਗਤਾਂ ਨੂੰ ਤਾਰਦਿਆਂ ਹੋਇਆਂ ਇਲਾਕੇ ਦੀਆਂ ਸੰਗਤਾਂ ਨੂੰ ਤਾਰਨਾ ਕੀਤਾ। ਸਤਿਗੁਰੂ ਜੀ ਅਨੰਦਪੁਰ ਸਾਹਿਬ ਛੱਡਣ ਤੋਂ ਉਪਰੰਤ ਮਾਛੀਵਾੜੇ ਦੇ ਜੰਗਲਾਂ ਦਾ ਕਠਿਨ ਸਫ਼ਰ ਹੈ ਜਿਹੜਾ ਤੈਅ ਕਰਦਿਆਂ ਹੋਇਆਂ ਆਲਮਗੀਰ, ਲੰਮਾ ਜੱਟਪੁਰ, ਰਾਏਕੋਟ, ਤਖਤੂਪੁਰਾ ਆਦਿ ਅਸਥਾਨਾਂ ਤੋਂ ਹੁੰਦੇ ਹੋਏ ਨਗਰ ਮਧੇਕੇ ਵਿਖੇ ਪਹੁੰਚਦੇ ਨੇ। ਤੇ ਜਦੋਂ ਦੀਨਾ ਸਾਹਿਬ ਜੀ ਸੰਗਤਾਂ ਇਹ ਬੇਨਤੀ ਕਰਦੇ ਆ, ਅਰਜ਼ੋਈ ਕਰਦੇ ਆ ਕਿ ਆਪ ਜੀ ਸਾਡੇ ਨਗਰ ਵਿੱਚ ਆਪਣੇ ਪਾਵਨ ਪਵਿੱਤਰ ਚਰਨ ਪਾ ਕੇ ਸਾਡੇ ਵੀ ਨਗਰ ਨੂੰ ਪਵਿੱਤਰ ਕਰੋ, ਕਿਉਂਕਿ ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਉਹ ਥਾਂ, ਉਹ ਜਗ੍ਹਾ, ਉਹ ਧਰਤੀ ਪਵਿੱਤਰ ਹੈ ਜਿੱਥੇ ਸਤਿਗੁਰਾਂ ਦਾ ਵਾਸਾ ਹੋ ਜਾਂਦਾ ਹੈ, ਜਿੱਥੇ ਸਤਿਗੁਰਾਂ ਦੀ ਬਾਣੀ ਦਾ ਵਾਸਾ ਹੋ ਜਾਂਦਾ, ਉਹ ਹਿਰਦਾ ਵੀ ਪਵਿੱਤਰ ਹੋ ਜਾਂਦਾ। ਤੇ ਸਤਿਗੁਰਾਂ ਨੇ ਜਦੋਂ ਸਾਰਿਆਂ ਦੇ ਗੁਨਾਹਾਂ ਨੂੰ ਮਾਫ ਕਰਨ ਵਾਲਾ ਉਸ ਪਰਵਰਦਗਾਰ ਪਰਮਾਤਮਾ ਦੇ ਅਸੀਂ ਮੰਨਦੇ ਹਾਂ, ਉਸ ਪਰਵਰਦਗਾਰ ਨੂੰ ਅਸੀਂ ਮੰਨਦੇ ਹਾਂ, ਕੇਵਲ ਤੇ ਕੇਵਲ ਉਹਦੀ ਅਧੀਨਗੀ ਪ੍ਰਵਾਨ ਕਰਦੇ ਹਾਂ। ਸਤਿਗੁਰਾਂ ਨੇ
ਸੰਖੇਪ ਇਤਿਹਾਸ ਗੁਰਦੁਆਰਾ ਲੋਹਗੜ੍ਹ ਸਾਹਿਬ, ਪਾਤਸ਼ਾਹੀ ਦਸਵੀਂ, ਦੀਨਾ ਸਾਹਿਬ, ਜਫਰਨਾਮਾ ਸਾਹਿਬ। ਸਿੱਖ ਇਤਿਹਾਸ ਵਿੱਚ ਗੁਰਦੁਆਰਾ ਲੋਹਗੜ੍ਹ ਸਾਹਿਬ ਦੀਨਾ ਦਾ ਇੱਕ ਵਿਸ਼ੇਸ਼ ਸਥਾਨ ਹੈ। ਇਸ ਗੁਰਦੁਆਰਾ ਸਾਹਿਬ ਦੀ ਥਾਂ ਤੇ ਦੇਸੂ ਤਰਖਾਣ ਰਹਿੰਦਾ ਸੀ, ਜਿਸ ਦੇ ਮਨ ਵਿੱਚ ਦਸਵੇਂ ਪਾਤਸ਼ਾਹ ਜੀ ਨੂੰ ਮਿਲਣ ਦੀ ਬੜੀ ਤਾਂਘ ਸੀ। ਭਾਈ ਦੇਸੂ ਨੇ ਘਰ ਵਰਤੋਂ ਵਾਸਤੇ ਪਲੰਘ ਤਿਆਰ ਕੀਤਾ ਸੀ, ਜੋ ਕਿ ਬਹੁਤ ਹੀ ਸੁੰਦਰ ਸੀ। ਭਾਈ ਦੇਸੂ ਜੀ ਨੇ ਆਪਣੇ ਘਰ ਉੱਪਰ ਬਣੇ ਚੁਬਾਰੇ 'ਚ ਵਿਛਾਉਣਾ ਕਰਕੇ ਉਸ ਉੱਪਰ ਬੈਠਣਾ ਜਾਂ ਸੌਣਾ ਚੰਗਾ ਨਹੀਂ ਸਮਝਿਆ ਅਤੇ ਦਸਵੇਂ ਪਾਤਸ਼ਾਹ ਦੀ ਉਡੀਕ ਕਰਨ ਲੱਗੇ ਕਿ ਗੁਰੂ ਇਸ ਪਲੰਘ ਉੱਪਰ ਆ ਕੇ ਵਿਸ਼ਰਾਮ ਕਰਨ। ਗੁਰੂ ਜੀ ਆਪਣੇ ਸਿੱਖ ਦੀ ਭਾਵਨਾ ਸਮਝਦੇ ਹੋਏ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ, ਚਮਕੌਰ ਸਾਹਿਬ ਦੀ ਜੰਗ ਜਿੱਤਣ ਤੋਂ ਬਾਅਦ ਮਾਛੀਵਾੜਾ, ਆਲਮਗੀਰ, ਰਾਏਕੋਟ, ਲੰਮਾ ਜੱਟਪੁਰਾ, ਤਖਤਪੁਰਾ ਹੁੰਦੇ ਹੋਏ ਮਦੇਕੇ ਪਹੁੰਚੇ। ਇੱਥੇ ਉਹਨਾਂ ਦੇ ਪਾਕਾ ਨਿਕਲਿਆ, ਜਿੱਥੇ ਅੱਜ ਗੁਰਦੁਆਰਾ ਪਾਕਾ ਸਾਹਿਬ ਬਣਿਆ ਹੋਇਆ ਹੈ। ਦੀਨਾ ਸਾਹਿਬ ਦੀਆਂ ਸੰਗਤਾਂ ਨੂੰ ਪਤਾ ਲੱਗਣ ਤੇ 22 ਪੋਹ 1762 ਨੂੰ ਰਾਏ ਯੋਧ ਦੇ ਪੋਤਰੇ ਲਖਮੀਰ, ਸ਼ਮੀਰ, ਤਖਤਮਲ ਅਤੇ ਪਿੰਡ ਦੀ ਹੋਰ ਸੰਗਤ ਗੁਰੂ ਸਾਹਿਬ ਜੀ ਨੂੰ ਦੀਨਾ ਸਾਹਿਬ ਲੈ ਕੇ ਆਏ। ਲਖਮੀਰ, ਸ਼ਮੀਰ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਠਹਿਰਨ ਲਈ ਕਿਹਾ, ਪਰ ਗੁਰੂ ਜੀ ਨੇ ਭਾਈ ਦੇਸੂ ਤਰਖਾਣ ਦੇ ਕੱਚੇ ਚੁਬਾਰੇ ਵਿੱਚ ਰਹਿਣ ਦੀ ਇੱਛਾ ਪ੍ਰਗਟ ਕੀਤੀ। ਗੁਰੂ ਜੀ ਭਾਈ ਦੇਸੂ ਤਰਖਾਣ ਦੇ ਚੁਬਾਰੇ ਪਹੁੰਚੇ ਤਾਂ ਭਾਈ ਸਾਹਿਬ ਨੇ ਉਹਨਾਂ ਦਾ ਬਹੁਤ ਆਦਰ ਸਤਿਕਾਰ ਕੀਤਾ। ਗੁਰੂ ਸਾਹਿਬ ਜੀ ਦਾ ਪਤਾ ਲੱਗਣ ਤੇ ਦੂਰੋਂ ਦੂਰੋਂ ਸੰਗਤਾਂ ਆਉਣ ਲੱਗ ਪਈਆਂ। ਭਾਈ ਦੇਸੂ ਜੀ ਤੇ ਹੋਰ ਸੰਗਤਾਂ ਨੇ ਅੰਮ੍ਰਿਤਪਾਨ ਕੀਤਾ। ਗੁਰੂ ਜੀ ਨੇ ਔਰੰਗਜ਼ੇਬ ਨੂੰ ਇੱਕ ਖੱਤ ਜਫਰਨਾਮਾ ਲਿਖਿਆ। ਇਹ ਜਫਰਨਾਮਾ ਭਾਈ ਧਰਮ ਸਿੰਘ ਤੇ ਭਾਈ ਦਇਆ ਸਿੰਘ ਔਰੰਗਜ਼ੇਬ ਕੋਲ ਲੈ ਕੇ ਗਏ, ਜਿਸ ਨੂੰ ਪੜ੍ਹ ਕੇ ਔਰੰਗਜ਼ੇਬ ਦੀ ਮੌਤ ਹੋ ਗਈ। ਗੁਰੂ ਜੀ ਨੇ ਦੀਨੇ ਪਿੰਡ ਨੂੰ ਲੋਹੇ ਦੇ ਗੜ੍ਹ ਦਾ ਖਿਤਾਬ ਦਿੱਤਾ। ਮਾਲਵੇ ਨੂੰ ਅੰਨ ਪੈਦਾ ਕਰਨ ਵਾਲੀ ਧਰਤੀ ਕਿਹਾ। ਇਸ ਇਲਾਕੇ ਨੂੰ ਅਨੇਕਾਂ ਬਖਸ਼ਿਸ਼ਾਂ ਕੀਤੀਆਂ। 4 ਵਿਸਾਖ 1762 ਨੂੰ ਗੁਰੂ ਜੀ ਸ੍ਰੀ ਮੁਕਤਸਰ ਸਾਹਿਬ ਵਿਖੇ ਚਲੇ ਗਏ।
ਕਿਹੜਾ ਸਕੂਲ ਆ ਤੁਹਾਡਾ? ਪੰਜਾਬੀ 'ਚ ਹੀ ਗੱਲ ਕਰਨੀ ਆਪਾਂ? ਠੀਕ ਹੈ। 10th ਤੇ ਪਲੱਸ 2 ਦੇ ਸਟੂਡੈਂਟਸ, ਪਲੱਸ 2 ਵਾਲੇ ਕਿਹੜੇ ਨੇ? ਹੱਥ ਖੜਾ ਕਰੋ। Very good. ਠੀਕ। ਪਲੱਸ 2 ਵਿਦ ਆਰਟਸ ਤੇ ਹੋਰ ਵੀ ਸਟਰੀਮ ਹੈਗੀ ਆਪਣੀ? Only arts. ਠੀਕ, ਫਿਰ ਉਹ ਆਪਾਂ ਉਹਦੇ ਅਕੋਰਡਿੰਗ ਹੀ ਤੁਹਾਨੂੰ ਤੁਹਾਡੇ ਜਿਹੜੇ ਕੋਰਸਸ ਨੇ ਉਹਨਾਂ ਬਾਰੇ ਕੁਝ ਦੱਸਾਂਗੇ। ਇਹ ਪੜ੍ਹਨੀ ਹੈ, ਕੀ ਕਰਨਾ ਅੱਗੇ? ਅੱਛਾ, ਫਿਰ ਮੈਂ ਪੁੱਛ ਰਿਹਾ ਨਾ ਵੀ ਤੁਸੀਂ ਕੋਈ ਪੁੱਛਿਆ ਮਤਲਬ ਵੀ ਕੀ ਕਰਨਾ ਚਾਹੁੰਦੇ ਹੋ ਅੱਗੇ ਜਾਂ ਸੋਚਿਆ ਹੋਊਗਾ। ਹੁਣ ਤੁਸੀਂ ਦੱਸਤਾ ਜੇ ਮੈਂ ਤੁਹਾਨੂੰ ਸਪੈਸ਼ਲੀ ਤੇਰੇ ਨੂੰ ਪੁੱਛ ਰਿਹਾ ਨਾ। ਦੱਸੋ ਵੱਧ ਤੋਂ ਵੱਧ, ਪੁੱਛੋ ਵੱਧ ਤੋਂ ਵੱਧ। ਜੇ ਬੇਟਾ ਤੁਸੀਂ ਦੱਸੋਗੇ ਵੀ ਮੈਂ ਆਹ ਕਰਨਾ, ਫਿਰ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਕਿਹੜਾ ਰਸਤਾ ਜਾਂਦਾ। ਤੁਹਾਨੂੰ ਰਸਤਾ ਤਾਂ ਪਤਾ ਹੋਣਾ ਚਾਹੀਦਾ ਵੀ ਹੁਣ ਤੁਸੀਂ ਗੁਰੂ ਕਾਸ਼ੀ ਯੂਨੀਵਰਸਿਟੀ 'ਚ ਆਏ ਹੋ, ਕਿਹੜੇ ਰਸਤੇ ਤੋਂ ਆਏ ਹੋ? ਕੋਈ ਰਸਤਾ ਤੈਅ ਸੀ ਨਾ ਆਪਾਂ ਨੂੰ ਵੀ ਆਪਾਂ ਗੁਰੂ ਕਾਸ਼ੀ ਯੂਨੀਵਰਸਿਟੀ ਜਾਣਾ, ਰਸਤਾ ਬਣਦਾ ਗਿਆ ਆਪਣਾ। ਜੇ ਆਪਾਂ ਨੂੰ ਪਤਾ ਹੀ ਨਹੀਂ ਆਪਾਂ ਜਾਣਾ ਕਿੱਥੇ ਹੈ, ਸਾਰਾ ਦਿਨ ਇਹੀ ਤੁਰੇ ਫਿਰਾਂਗੇ। ਇਸ ਲਈ ਆਪਦਾ ਕੋਈ ਏਮ ਹੋਣਾ ਜ਼ਰੂਰੀ ਹੈ ਵੀ ਮੈਂ ਇਹ ਬਣਨਾ ਚਾਹੁੰਦਾ, ਮੈਂ ਇਹ ਕਰਨਾ ਹੈ, ਠੀਕ ਹੈ। ਤੇ ਕੋਰਸਿਸ ਤਾਂ ਆਪਣੇ ਕੋਲ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਬੇਟਾ 100 ਪਲੱਸ ਕੋਰਸ ਨੇ, 100 ਤੋਂ ਉੱਤੇ ਕੋਰਸ ਹੈ, ਠੀਕ ਹੈ। ਬਹੁਤਾ ਟਾਈਮ ਆਪਾਂ ਕਿਉਂ ਵੇਸਟ ਕਰਨਾ ਹੈ? ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ, ਕਿਉਂਕਿ ਅੱਜ ਦਾ ਸਮਾਂ ਕੀ ਹੈ ਬੇਟਾ, ਕਿਤੇ ਮਰਜ਼ੀ ਚਲੇ ਜਾਓ, ਰੇਲਵੇ ਟਿਕਟ ਲੈਣੀ ਹੈ, ਬੱਸ ਵਾਲੇ ਕੰਡਕਟਰਾਂ ਕੋਲ ਵੀ ਅੱਜ ਕੱਲ੍ਹ ਸਾਰਾ ਕੰਪਿਊਟਰ ਰਿਲੇਟਡ ਹੋ ਗਿਆ। ਟਿਕਟ ਆਪਾਂ ਮਾਲ 'ਚ ਜਾਂਦੇ ਹਾਂ, ਬਿੱਲ ਵੀ ਕੰਪਿਊਟਰ 'ਤੇ ਕੱਟ ਕੇ ਦਿੰਦਾ ਹੈ, ਬੈਂਕ 'ਚ ਜਾਂਦੇ ਹਾਂ, ਹਰੇਕ ਥਾਂ 'ਤੇ ਕੰਪਿਊਟਰ ਦੀ ਜ਼ਰੂਰਤ ਹੈ। ਈਵਨ ਕਿ ਕੋਈ ਰਿਸੈਪਸ਼ਨ 'ਤੇ ਬੈਠਾ ਉਹ ਵੀ ਕੰਪਿਊਟਰ ਦਾ ਕੋਈ ਹੈ, ਠੀਕ ਹੈ। ਇਸ ਲਈ ਇਹ ਬ੍ਰਾਂਚ ਆਪਣੀ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ, ਜਿਵੇਂ BA 3 ਸਾਲ ਦੀ ਹੈ, ਪਲੱਸ 2 ਤੋਂ ਬਾਅਦ ਉਵੇਂ ਹੀ ਇਹ 3 ਸਾਲ ਦੀ BCA, ਠੀਕ ਹੈ। ਪੈਟਰੋਕੈਮੀਕਲ ਐਂਡ ਰਿਫਾਈਨਰੀ, ਜਿਵੇਂ ਇੱਥੇ ਰਿਫਾਈਨਰੀ ਸਾਡੇ ਨੇੜੇ ਲੱਗੀ ਹੋਈ ਹੈ, ਤੇਲ ਸੋਧ ਕਾਰਖਾਨਾ ਜਿਹਨੂੰ ਕਹਿ ਦਿੰਦੇ ਆਪਾਂ, ਠੀਕ ਹੈ। ਜਿਵੇਂ ਬਾਕੀ ਵੀ 3-3 ਸਾਲ ਦੇ ਉਵੇਂ ਕੰਪਿਊਟਰ ਦਾ ਵੀ 3 ਸਾਲ ਦਾ, ਪਰ ਕੰਪਿਊਟਰ ਦਾ ਯੁੱਗ ਹੋਣ ਕਰਕੇ ਡਿਮਾਂਡ ਜ਼ਿਆਦਾ ਕੰਪਿਊਟਰ ਦੀ ਹੈ, ਜ਼ਿਆਦਾ IT ਦੀ, ਹੋਰ ਚੀਜ਼ਾਂ ਦੀ ਬਹੁਤ ਡਿਮਾਂਡ ਆ। ਅੱਜ ਦੇ ਟਾਈਮ ਤਿੰਨ ਸਾਡੇ ਕੋਰਸ ਨੇ ਸਾਰਿਆਂ ਨਾਲੋਂ, ਠੀਕ ਹੈ। ਇਸ 3 ਸਾਲ ਦਾ।
ਕੋਰਸ ਹੈ, ਉਹ 'ਚ 3 ਸਾਲ ਦੇ ਕੋਰਸ ਦੇ ਵਿੱਚ ਤੁਹਾਡੀ BA ਦਾ ਬਰਾਬਰ ਪੜ੍ਹਾਈ ਹੋ ਜੂਗੀ। ਤੁਸੀਂ ਗ੍ਰੈਜੂਏਸ਼ਨ ਬੇਸ ਤੇ ਜੇ ਕੋਈ ਪੋਸਟ ਨਿਕਲਦੀ, ਉਹ ਵੀ ਭਰ ਸਕਦੇ ਹੋ। ਜੇ DP ਜਾਂ PT ਲੱਗਣਾ ਤੁਸੀਂ, ਉਹਦੇ ਲਈ 2 ਸਾਲ ਦਾ, ਜਿਵੇਂ BA ਤੋਂ ਬਾਅਦ BEd ਕਰਨੀ ਹੁੰਦੀ ਹੈ ਨਾ, ਉਵੇਂ BPES ਤੋਂ ਬਾਅਦ BPEd ਕਰਨੀ ਹੁੰਦੀ ਹੈ। 5 ਸਾਲ ਲੱਗਣਗੇ। ਉਸ ਤੋਂ ਬਾਅਦ ਤੁਸੀਂ ਐਲੀਜੀਬਲ ਹੋ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਲੱਗਣ ਲਈ, ਠੀਕ ਹੈ। ਉਸ ਤੋਂ ਬਾਅਦ MPEd ਹੁੰਦੀ ਹੈ, ਜੇ ਯੂਨੀਵਰਸਿਟੀ ਜਾਂ ਕਾਲਜਸ ਦੇ ਵਿੱਚ ਤੁਸੀਂ ਪੜ੍ਹਾਉਣਾ ਚਾਹੁੰਦੇ ਹੋ, ਅੱਗੇ ਜਾ ਕੇ ਅੱਗੇ ਦੀ ਅੱਗੇ ਪੜ੍ਹਾਈ ਤੁਸੀਂ ਹੋਰ ਅੱਗੇ ਵੀ ਕਰ ਸਕਦੇ ਹੋ।
ਸਰ, ਕੋਰਸ ਦੇ ਨਾਲ ਨਾਲ ਗੇਮ ਕਰ ਸਕਦੇ ਹਾਂ?
ਇਹ ਗੇਮ ਲਈ ਹੈ ਬੇਟਾ, ਇਹਦੇ 'ਚ 70% ਤਾਂ ਤੁਹਾਨੂੰ ਗੇਮ ਕਰਾਉਣਗੇ, 30% ਪੜ੍ਹਾਈ ਹੋਊਗੀ। ਸਵੇਰੇ 6 ਵਜੇ ਐਕਟੀਵਿਟੀ ਸਟਾਰਟ ਹੋ ਜਾਂਦੀ ਤੁਹਾਡੀ। ਉਸ ਤੋਂ ਬਾਅਦ ਤੁਹਾਨੂੰ ਗੇਮ ਪੁੱਛਦੇ ਨੇ, ਤੁਹਾਡੀ ਮੇਨ ਗੇਮ ਕਿਹੜੀ ਹੈ। ਫਿਰ ਸਪੈਸ਼ਲੀ ਕੋਚਿਸ ਹੈਗੇ ਨੇ ਆਪਣੇ ਕੋਲ ਯੂਨੀਵਰਸਿਟੀ ਦੇ ਵਿੱਚ, ਜਿਹੜੀ ਗੇਮ ਦਾ ਬੱਚਾ ਪਾਰਟ ਬਣਨਾ ਚਾਹੁੰਦਾ, ਉਹ ਗੇਮ 'ਚ ਬੱਚੇ ਨੂੰ ਲਿਆ ਜਾਊਗਾ। ਉਸ ਤੋਂ ਜ਼ਿਆਦਾ ਬੈਨੀਫਿਟ ਕੀ ਹੈ ਫਿਜ਼ੀਕਲ ਦਾ? ਆਪਣੀ ਜਿਹੜੀ ਯੂਨੀਵਰਸਿਟੀ, ਅੱਗੇ ਜਾ ਕੇ ਸਾਰੀ ਯੂਨੀਵਰਸਿਟੀਆਂ ਦੇ ਮੈਰਿਟ ਹੁੰਦੇ ਨੇ ਨਾ। ਮੰਨ ਲਓ ਹੁਣ ਆਪਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਲਈ, ਪੰਜਾਬੀ ਯੂਨੀਵਰਸਿਟੀ ਦੇ ਕਿੰਨੇ ਕਾਲਜ ਨੇ? 200-250 ਕਾਲਜ ਹੈ। ਪਹਿਲਾਂ ਉਹਨਾਂ ਦਾ ਆਪਸ 'ਚ ਕੰਪੀਟੀਸ਼ਨ ਹੋਊਗਾ, ਠੀਕ ਹੈ।
ਇਹ ਨਹੀਂ ਕਿ ਜਿਹੜੇ ਸਾਡੇ ਟੀਚਰ ਤੇ
ਹਾਂ, ਉਹ ਸਾਡਾ ਇੱਕ ਬਣਿਆ ਹੋਇਆ ਕ੍ਰਾਈਟੇਰੀਆ ਵੀ ਸਟੇਟ ਫਸਟ ਵਾਲੇ ਨੂੰ ਕੀ ਦੇਣਾ, ਨੈਸ਼ਨਲ ਪਾਰਟੀਸਪੇਸ਼ਨ ਵਾਲੇ ਨੂੰ ਕੀ ਦੇਣਾ, ਨੈਸ਼ਨਲ ਫਸਟ ਵਾਲੇ ਨੂੰ ਕੀ ਦੇਣਾ, ਉਹਦੇ ਅਕੋਰਡਿੰਗ। ਉਹ ਤੁਸੀਂ ਸਰ ਨੂੰ ਤੁਹਾਡੇ ਨੰਬਰ ਦੇ ਦਾਂਗੇ ਅਸੀਂ। ਕਦੇ ਵੀ ਕੋਈ ਜਾਣਕਾਰੀ ਲੈਣੀ ਹੋਈ, ਜਦੋਂ ਮਰਜ਼ੀ ਕਾਲ ਕਰ ਲਿਓ। ਤੁਹਾਨੂੰ ਸਾਰੇ ਕੋਰਸਾਂ ਬਾਰੇ, ਜਿਹੜੇ ਮਰਜ਼ੀ ਬਾਰੇ ਜਾਣਕਾਰੀ ਲੈਣੀ, ਤੁਹਾਨੂੰ ਪ੍ਰੋਪਰ ਜਾਣਕਾਰੀ ਦਿੱਤੀ ਜਾਊਗੀ। ਕਿੰਨੀ ਫੀਸ ਹੈ, ਕਿੰਨੇ ਟਾਈਮ ਦਾ ਕੋਰਸ ਹੈ, ਸਾਰਾ ਕੁਝ ਦੱਸਿਆ ਜਾਊ। ਆਰਟ ਐਂਡ ਕਰਾਫਟ the diploma ਵੀ ਆਪਣੇ ਕੋਲ 3 ਸਾਲ ਦਾ, ਆਫਟਰ 10th ਹੈ, ਫਿਰ ਪਲੱਸ 2 ਤੋਂ ਬਾਅਦ ਬੈਚਲਰ ਹੈ, ਫਿਰ ਬੈਚਲਰ ਤੋਂ ਬਾਅਦ ਮਾਸਟਰਸ ਹੈ। ਇਹ ਵੀ ਬਹੁਤ ਵਧੀਆ ਕੋਰਸ ਹੈ art teacher the, art and craft ਦਾ। ਬਹੁਤ ਡਿਮਾਂਡ ਹੈ ਇਹਦੀ, ਕਿਉਂਕਿ ਇਹ ਇੱਕ ਤਰ੍ਹਾਂ ਦਾ ਕੰਪਲਸਰੀ ਹੋ ਰਿਹਾ ਅੱਜ ਕੱਲ੍ਹ ਸਬਜੈਕਟ। ਇਹ ਹਰੇਕ ਸਕੂਲ 'ਚ, ਕਾਲਜ 'ਚ ਲਾਉਣ ਰੱਖਿਆ ਜੀ। ਜਿਹੜੇ ਪ੍ਰਾਈਵੇਟ ਸਕੂਲ ਨੇ, ਉੱਥੇ ਤਾਂ ਖਾਸ ਕਰਕੇ ਵਧੀਆ ਟੀਚਰ ਲੈ ਰਹੇ ਨੇ। ਬਾਕੀ ਜੇ ਆਪਣਾ ਆਪਦਾ ਕੰਮ ਚੱਲ ਪਏ, ਇੱਕ ਦੋ ਮੇਰੇ ਨੋਨ ਨੇ ਜਿਨ੍ਹਾਂ ਨੇ ਪਹਿਲਾਂ ਫਾਈਨ ਆਰਟ ਵਗੈਰਾ ਦਾ ਕੀਤਾ ਸੀਗਾ, ਉਸ ਤੋਂ ਬਾਅਦ ਉਹਨਾਂ ਨੇ ਟੈਟੂ ਵਗੈਰਾ ਨਹੀਂ ਅੱਜ ਕੱਲ੍ਹ ਚੱਲਦੇ ਜੀ, ਉਹਨਾਂ ਦਾ ਕੰਮ ਕਰ ਲਿਆ। ਕੈਨੇਡਾ 'ਚ ਨੇ ਇੱਕ, ਆਸਟ੍ਰੇਲੀਆ ਉਹਨਾਂ ਤੋਂ। ਹਾਂਜੀ, ਪਲੰਬਿੰਗ ਉਹ ਵੈਸੇ ਬੇਟਾ ITI 'ਚ ਹੁੰਦਾ ਹੈ। ਜੇ ਸਪੈਸ਼ਲ ਕੱਲੀ ਪਲੰਬਿੰਗ ਦਾ ਕਰਨਾ ਹੈ, ਆਪਣੇ ਕੋਲ ਜਿਹੜਾ ਤੁਹਾਨੂੰ ਮੈਂ ਡਿਪਲੋਮਾ ਦੱਸਿਆ 3 ਸਾਲ ਦਾ ਮਕੈਨੀਕਲ ਇੰਜੀਨੀਅਰਿੰਗ, ਉਹ 'ਚ ਇੱਕ ਵਾਰ ਤੁਹਾਨੂੰ ਸਾਰੇ ਤਰ੍ਹਾਂ ਦਾ ਕੁਝ ਕਰਾਉਣਾ ਸੀ। ਵੈਲਡਿੰਗ ਵੀ ਸਿਖਾਉਂਦੇ ਉਹਦੇ 'ਚ, ਪਲੰਬਿੰਗ ਵਾਲਾ ਵੀ ਸਿਖਾਉਂਦੇ ਆ, ਠੀਕ ਹੈ, ਕਰਦੇ ਨੇ। ਉਹ ਚੀਜ਼ਾਂ ਸਾਰੀਆਂ ਉਹਦੇ 'ਚ ਆ ਜਾਂਦੀਆਂ ਕੋਰਸ ਦੇ ਵਿੱਚ, ਠੀਕ ਹੈ। ਜੇ ਤੁਸੀਂ ਇਕੱਲਾ ਪਲੰਬਿੰਗ ਦਾ ਕਰਨਾ ਹੈ ਤਾਂ ਡਿਪਲੋਮਾ ਨਹੀਂ, ITI ਕਰੋ, ਠੀਕ ਹੈ, ਪਲੰਬਿੰਗ ਦੀ ITI। ਬਸ ਫਿਰ ਫਿਜ਼ੀਕਲ ਤਾਂ ਕਰੋ, ਸਾਰਿਆਂ ਨਾਲੋਂ ਵਧੀਆ। ਫਿਜ਼ੀਕਲ ਤੇ ਬਹੁਤ ਮਾਰ ਖਾਂਦੇ ਨੇ ਬੱਚੇ। ਨਾਲ NCC ਦੇ ਕ੍ਰੈਡਿਟਸ ਤਾਂ ਹੁੰਦੇ ਨੇ ਬੇਟਾ, ਉਹਨਾਂ ਬਹੁਤ ਫਾਇਦਾ ਉਹਦਾ। ਉਹ ਇੱਕ ਵੇਟੇਜ ਹੁੰਦੀ ਹੈ, ਜਿਵੇਂ ਆਪਾਂ ਨੂੰ ਕਹਿ ਦਿੰਦੇ ਸਪੋਰਟਸ ਕੋਟਾ, ਉਵੇਂ NCC ਦਾ ਵੀ ਇੱਕ ਤਰ੍ਹਾਂ ਦਾ ਕੋਟਾ ਹੀ ਹੁੰਦਾ। ਉਹਦੇ 'ਚ ਸਪੈਸ਼ਲ 5% ਤੁਹਾਡਾ ਕੋਟਾ ਹੁੰਦਾ, ਉਹਦੇ 'ਚ ਤੁਹਾਨੂੰ ਪਹਿਲ ਮਿਲਦੀ ਹੁੰਦੀ ਉਹਦੇ 'ਚ, ਜੇ ਤੁਹਾਡੇ ਉਹ ਜਿਹੜੇ ਗ੍ਰੇਡਸ ਹੁੰਦੇ ਨੇ ਤੁਹਾਨੂੰ ਵਧੀਆ ਮਿਲੇ ਹੋਏ ਨੇ, ਬੈਨੀਫਿਟ ਹੁੰਦਾ ਉਹਦਾ। BSc agriculture ਤੋਂ ਬਾਅਦ ਜਿਹੜੇ ਆਪਣੇ ਬੇਟਾ ਖੇਤਾਂ 'ਚ ਆਪਾਂ ਨੂੰ ਦੱਸਦੇ ਨਹੀਂ ਜਾ ਕੇ ਵੀ ਤੁਸੀਂ ਆਹ ਸਪਰੇਅ ਕਰੋ, ਜਿਹੜੇ ਆਪਣੇ ADO ਲੱਗੇ ਹੁੰਦੇ ਨੇ, ਐਗਰੀਕਲਚਰ ਡਿਵੈਲਪਮੈਂਟ ਅਫਸਰ, ਉਹਦੇ 'ਚ ਆਪਣੀ ਪੋਸਟ ਬਣ ਸਕਦੀ ਹੈ। ਜਾਂ ਆਪਾਂ ਜਿਹੜੇ ਬੀਜ ਵਗੈਰਾ ਕਰਾਉਣੇ ਆ ਤੇ ਆਪਦਾ ਵੀ ਕੰਮ ਕਰਨਾ ਹੈ, ਬੀਜ ਸੋਧ ਕੇ ਵੇਚਦੇ ਹਾਂ ਆਪਾਂ, ਵੱਧ ਭਾਅ ਤੇ ਵਿਕ ਜਾਂਦੇ ਨੇ, ਜਾਂ ਆਪਦੀ ਖੇਤੀ ਵਧੀਆ ਕਰਾਉਣੀ ਹੈ, ਆਰਗੈਨਿਕ ਫਾਰਮਿੰਗ ਕਰਨੀ ਹੈ, ਉਹਦੇ ਲਈ ਬੈਨੀਫਿਟ ਆ। ਪਰ ਉਹ ਪਲੱਸ 2 ਇਹਦੇ 'ਚ ਬੇਟਾ ਫਿਰ ਪਲੱਸ 2 ਤੁਹਾਨੂੰ ਮੈਡੀਕਲ ਜਾਂ ਨਾਨ ਮੈਡੀਕਲ ਚਾਹੀਦੀ। ਫਿਰ BSc agriculture 4 ਸਾਲ ਦਾ ਕੋਰਸ ਹੈ, ਇੰਗਲਿਸ਼ ਮੀਡੀਅਮ ਹੋ ਸਾਰਾ। ਉਹ ਨੱਟ ਜਾਓਗੇ, ਲੋਕ ਆਪੇ ਆਉਣਗੇ ਤੁਹਾਡੇ ਕੋਲ। ਸੈਕੰਡ, ਜੇ ਦੇਖੀਏ ਤਾਂ ਕਰੂਜ਼ ਸੁਣਿਆ ਕਿ ਕਰੂਜ਼ ਕੀ ਹੁੰਦਾ? ਜਹਾਜ਼, ਸਮੁੰਦਰੀ ਜਹਾਜ਼, ਉਹਨਾਂ 'ਚ ਇਹਦੀਆਂ ਪੋਸਟਾਂ ਬਹੁਤ ਹੁੰਦੀਆਂ ਨੇ। ਰਹਿਣਾ ਤਾਂ 6-6 ਮਹੀਨੇ ਜਹਾਜ਼ 'ਚ ਹੀ ਪੈਂਦਾ। ਫਿਜ਼ੀਓਥੈਰੇਪੀ ਗ੍ਰੈਜੂਏਸ਼ਨ ਤੋਂ ਬਾਅਦ ਉਹ ਵੀ ਕੋਰਸ ਕਰ ਸਕਦੇ ਹੋ। ਇੱਕ ਹੈਗਾ ਯੋਗਾ।
ਉਹ ਸਹੀ ਰਸਤੇ ਤੇ ਚੱਲ ਕੇ ਆਪਣਾ ਜਿਹੜਾ ਜੀਵਨ ਹੈ ਪੱਧਰ ਉੱਚਾ ਚੱਕ ਲੈਂਦੇ ਆ, ਸਾਡੇ ਸਮਾਜ ਦੀ ਸੇਵਾ ਕਰਦੇ ਆ, ਆਪਦੇ ਪਰਿਵਾਰ ਨੂੰ ਅੱਗੇ ਲੈ ਕੇ ਜਾਂਦੇ ਆ, ਆਪਦੇ ਨੈਤਿਕ ਕਦਰਾਂ ਕੀਮਤਾਂ ਸੰਸਕਾਰ ਵਧੀਆ ਬਣਾ ਕੇ ਤੇ ਸਾਡੇ ਦੇਸ਼ ਨੂੰ ਵੀ ਅੱਗੇ ਲੈ ਕੇ ਜਾਂਦੇ ਆ। ਤੁਹਾਨੂੰ ਬਹੁਤ ਵਧੀਆ ਗੱਲਾਂ ਦੱਸੀਆਂ ਗਈਆਂ ਸਾਰੀਆਂ। ਮੈਨੂੰ ਉਮੀਦ ਹੈ ਤੁਸੀਂ ਇਹਨਾਂ ਗੱਲਾਂ ਤੇ ਅਮਲ ਕਰੋਗੇ ਤੇ ਜੋ ਜੋ ਤੁਹਾਡਾ ਫੀਲਡ ਚੁਣਨਾ ਚਾਹੁੰਦੇ ਹੋ ਤੁਸੀਂ, ਹਰ ਪ੍ਰਕਾਰ ਦੀ ਪੂਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਆ ਤੁਹਾਨੂੰ ਦਿੱਤੇ ਆ ਸਾਰੇ, ਇਹਨਾਂ ਤੋਂ ਵੀ ਮਿਲ ਜੇਗੀ। ਬਾਕੀ ਕੰਟੈਕਟ ਨੰਬਰ ਆਪਣੇ ਕੋਲ ਹੈਗੇ ਆ ਰੈਗੂਲਰ, ਤੁਸੀਂ ਗੱਲਬਾਤ ਕਰ ਸਕਦੇ ਹੋ। ਆਪਣੇ ਤੌਰ ਤੇ ਵੀ ਕਦੇ ਇਸ ਯੂਨੀਵਰਸਿਟੀ ਦਾ ਵਿਜ਼ਿਟ ਕਰ ਸਕਦੇ ਹੋ। ਤਾਂ ਮੈਂ ਇੱਕ ਵਾਰੀ ਚਾਹੂੰਗਾ ਕਿ ਤੁਸੀਂ ਮਤਲਬ ਇੱਕ ਵਧੀਆ ਸਭ ਤੋਂ ਪਹਿਲਾਂ ਤਾਂ ਡਿਸੀਜਨ ਲਓ ਕਿ ਮੈਂ ਜ਼ਿੰਦਗੀ
Curiosity. It inspires us to find our calling. Technology. University College of Agri Science and Humanities, Education, Computer Applications, Fashion Technology and Cosmetology, University College of Pharmacy, Paramedical Sciences and Institute of Hotel Management.
We are an innovation-driven, entrepreneurial and an academic university. We offer a variety of study programs that help students to gather the prerequisite skills, knowledge to take.
From the numerous international collaborations that we offer to them.
Our collaboration with Cranwell University students by getting a direct admission to Cranwell.
I was at GKU for a year studying BBA, after which
Our students to apply what they have learned in the classroom.
The university provides you a ready launch pad for campus placement. Not only this, the placement department also ensures that you are placed at the right position with the best package to the evailing students. I am so elated to announce that I have got my offer from Oracle, thanks to Guru Kashi University.
A physically fit and mentally agile person is considered to be the best individual. In its mission to provide the right education in this direction, GKU College of Physical Education has numerous graduates and postgraduate programs including yoga and physiotherapy. A number of student services, facilities and wellness services provide a well-rounded educational experience. At Guru Kashi University, your intellectual experience in the university doesn't just happen in a traditional classroom. Cultural, civic and academic interests converge in a plethora of co-curricular activities. Guru Kashi University's graduates pursue an extraordinary variety of professions and are leaving a lasting legacy in
ਚਲੋ ਸ਼ਾਬਾਸ਼ ਬੱਚੇ।